ਕੱਲ੍ਹ ਇੱਕ ਵੀਡੀਓ ਪਾਈ ਸੀ ਜੀ ਰਾਸ਼ਨ ਡਿਪੋ ਦੀਆਂ ਅਸਾਮੀਆਂ ਦੇ ਲਈ। ਵੈਸੇ ਤਾਂ ਮੈਂ ਥੰਬਨੇਲ ਦੇ ਵਿੱਚ ਵੀ ਸਪਸ਼ਟ ਕੀਤਾ ਹੋਇਆ ਸੀ, ਰਾਸ਼ਨ ਡਿਪੋ ਵੈਕੈਂਸੀ ਹੀ ਲਿਖਿਆ ਹੋਇਆ ਸੀ ਤੇ ਨੋਟੀਫਿਕੇਸ਼ਨ ਦੇ ਅਕੋਰਡਿੰਗ ਵੀ ਮੈਂ ਇਸ ਨੂੰ ਰਾਸ਼ਨ ਡਿਪੋ ਵੈਕੈਂਸੀਜ਼ ਹੀ ਕਿਹਾ ਸੀ। ਚਲੋ, ਲਗਭਗ 6000 ਦੇ ਕਰੀਬ ਇਹ ਵੈਕੈਂਸੀਜ਼ ਨੇ। ਅਸਲ ਵਿੱਚ ਹੈ ਕੀ ਆ? ਇਹ ਹੈ ਜੀ ਜਿਹੜੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਰਾਸ਼ਨ ਡਿਸਟਰੀਬਿਊਟ ਕਰਦੇ ਨੇ, ਉਹਨਾਂ ਦੀਆਂ ਅਸਾਮੀਆਂ ਨੇ ਜੀ। ਇਹ ਕੋਈ ਜਿਵੇਂ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਕੋਈ ਭਰਤੀਆਂ ਕਰਦੀ ਆ, ਮੰਨ ਲਓ ਕੋਈ ਪੁਲਿਸ ਵਿੱਚ ਹੋ ਗਿਆ, ਕਲਰਕ ਦੀਆਂ ਅਸਾਮੀਆਂ, ਇਹ ਉਸ ਪ੍ਰਕਾਰ ਦੀ ਅਸਾਮੀ ਨਹੀਂ, ਇਹ ਸਿਰਫ ਰਾਸ਼ਨ ਡਿਸਟਰੀਬਿਊਟ ਕਰਨ ਵਾਲੀ ਜਿਹੜਾ ਹੈ ਅਸਾਮੀ ਆ। ਹੁਣ ਜਿਹੜੇ ਉਮੀਦਵਾਰ ਇਸ ਨੂੰ ਪੁਲਿਸ ਵਾਂਗ ਜਾਂ ਕਲਰਕ ਦੇ ਵਾਂਗ ਅਸਾਮੀ ਸਮਝ ਕੇ ਉਹ ਵੀਡੀਓ ਦੇਖੀ ਆ ਜਾਂ ਜਿਹੜੀ ਹੁਣ ਦੇਖਣ ਲੱਗੇ ਨੇ, ਤਾਂ ਇਹ ਉਹਨਾਂ ਦੇ ਲਈ ਨਹੀਂ। ਜਿਨ੍ਹਾਂ ਨੇ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਵਿੱਚ ਉਹਨਾਂ ਦੇ ਪਿੰਡ ਦਾ ਨਾਮ ਆਇਆ ਤੇ ਉਹਨਾਂ ਨੇ ਇਹ ਅਸਾਮੀ ਜਾਂ ਇਹ ਡਿਪੂ ਲੈਣਾ, ਤਾਂ ਉਹ ਅੱਗੇ ਹੁਣ ਇਹ ਵੀਡੀਓ ਦੇਖ ਸਕਦੇ ਨੇ। ਤੁਸੀਂ ਜਿਹੜੇ ਕਮੈਂਟ ਸੀ ਮੈਨੂੰ ਆਪਣੇ ਉਸ ਵੀਡੀਓ ਉੱਪਰ ਆਏ ਸੀ, ਉਹ ਕਮੈਂਟਾਂ ਦੇ ਵਿੱਚ ਤੁਹਾਨੂੰ ਮੈਂ ਜਿਹੜੀ ਮੇਨ ਇਨਕੁਆਇਰੀ ਸੀਗੀ ਉਹ ਸੀ ਜੀ, ਇੱਕ ਤਾਂ ਆਪਣੀ ਸੈਲਰੀ ਦੇ ਬਾਰੇ ਵਿੱਚ, ਦੂਜਾ ਸੀ ਇਹ ਫਾਰਮ ਕਿੱਥੋਂ ਮਿਲਣਗੇ, ਆਫਲਾਈਨ ਨੇ, ਆਨਲਾਈਨ ਨੇ ਜਾਂ ਕੀ ਸਿਸਟਮ। ਅੱਜ ਆਪਾਂ ਇਹਦੇ ਸਾਰੇ ਬਾਰੇ ਗੱਲ ਕਰਾਂਗੇ ਕਿ ਤੁਸੀਂ ਇਹ ਫਾਰਮ ਤੁਹਾਨੂੰ ਕਿੱਥੋਂ ਮਿਲੇਗਾ ਜਾਂ ਕੀ ਕੁਝ ਨਾਲ ਲੱਗੇਗਾ, ਕੀ ਪ੍ਰੋਸੈਸ ਹੋਵੇਗਾ ਪੂਰਾ, ਉਹ ਸਾਰੇ ਬਾਰੇ ਤੁਹਾਨੂੰ ਮੈਂ ਜਾਣਕਾਰੀ ਅੱਜ ਇਸ ਵੀਡੀਓ ਦੇ ਰਾਹੀਂ ਦੇਵਾਂਗਾ। ਇਹ ਤੁਸੀਂ ਦੇਖ ਲਏ ਸੀ ਜੀ 15 ਜ਼ਿਲ੍ਹੇ ਜਿਹੜੇ ਆਪਾਂ ਕੱਲ੍ਹ ਵਾਲੀ ਵੀਡੀਓ ਵਿੱਚ ਗੱਲ ਕਰ ਲਈ ਸੀ, ਇਹਨੂੰ ਹੁਣ ਮੈਂ ਰਿਪੀਟ ਨਹੀਂ ਕਰਾਂਗਾ। ਜਿਹੜੇ ਇਹ 15 ਜ਼ਿਲ੍ਹੇ ਤੁਸੀਂ ਇਹ ਅਫੀਸ਼ੀਅਲ ਵੈਬਸਾਈਟ ਦੇ ਉੱਪਰ ਦੇਖ ਸਕਦੇ ਹੋ। ਹੁਣ ਆਪਾਂ ਦੇਖਣਾ ਜੀ ਡਾਕੂਮੈਂਟ ਕਿਹੜੇ-ਕਿਹੜੇ ਲੱਗਣੇ ਨੇ। ਇਹ ਆ ਜੀ ਜਿਹੜੀ ਅਫੀਸ਼ੀਅਲ ਵੈਬਸਾਈਟ ਦੇ ਜਿਹੜੀ ਉਸੇ ਕੱਲ੍ਹ ਵਾਲੀ ਵੀਡੀਓ ਨੀਚੇ ਮੈਂ ਤੁਹਾਨੂੰ ਇਹ ਲਿੰਕ ਪ੍ਰੋਵਾਈਡ ਕਰਵਾਇਆ ਸੀ, ਇਹਦੇ ਵਿੱਚ ਵੀ ਤੁਹਾਨੂੰ ਇਸ ਦੀਆਂ ਜਿਹੜੀਆਂ ਤੁਹਾਡੀ ਕੁਆਲੀਫਿਕੇਸ਼ਨ ਆ ਉਸ ਬਾਰੇ ਪਤਾ ਲੱਗ ਸਕਦਾ ਸੀ। ਹੋ ਸਕਦਾ ਤੁਸੀਂ ਕਿਸੇ ਨੇ ਨਾ ਖੋਲ੍ਹ ਕੇ ਦੇਖੀ ਹੋਵੇ ਜਾਂ ਜਿਸ ਨੇ ਵੀ ਦੇਖੀ ਆ ਉਹ ਚਲੋ ਉਹਨਾਂ ਨੇ ਰੀਡ ਕਰ ਲਈ ਹੋਵੇਗੀ। ਇਹ ਕੁਛ ਦੱਸੇ ਨੇ ਜੀ ਕਿਵੇਂ ਅਸਾਮੀਆਂ ਬਣਦੀਆਂ ਨੇ। ਆਪਣਾ ਬਣਨ ਤੱਕ ਤਾਂ ਕੋਈ ਹੁਣ ਆਪਾਂ ਤਾਂ ਨਾ ਬਣਾਉਣੀਆਂ ਨੇ, ਜਿਹੜੇ ਜਿਹੜੇ ਪਿੰਡਾਂ ਵਿੱਚ ਆ ਚੁੱਕੀਆਂ, ਸ਼ਹਿਰਾਂ ਦੇ ਵਿੱਚ ਆ ਚੁੱਕੀਆਂ, ਆਪਣਾ ਤਾਂ ਹੁਣ ਉਹਨਾਂ ਨਾਲ ਸੰਬੰਧ ਆ। ਹੁਣ ਆਪਾਂ ਇੱਥੇ ਜਿਹੜੀ ਇਹਦੀ ਕੁਆਲੀਫਿਕੇਸ਼ਨ ਆ ਜੀ ਉਹਦੇ ਬਾਰੇ ਤੁਹਾਨੂੰ ਮੈਂ ਇਸ ਵਿੱਚ, ਹਾਂਜੀ, ਇਹ ਹੈ ਜੀ ਉਮਰ ਸੀਮਾ, ਨਾਲ ਹੈ ਜੀ ਵਿੱਦਿਅਕ ਯੋਗਤਾ। ਆਹ ਜਿਹੜਾ ਮੈਂ ਆਪਾਂ ਬਲੌਕ ਕੀਤਾ ਜੀ, ਦੇਖੋ ਜੀ ਉਮਰ ਸੀਮਾ ਹੈਗੀ ਜੀ 18 ਤੋਂ 50 ਸਾਲ ਤੱਕ। ਜਿਹੜੀਆਂ ਕੁਝ ਵਿਧਵਾਵਾਂ ਨੇ, ਸਾਬਕਾ ਫੌਜੀ ਨੇ ਅਤੇ ਫੌਜੀ ਵਿਧਵਾਵਾਂ ਨੇ, ਉਹ ਕੇਸ ਦੇ ਵਿੱਚ ਕੀ ਹੈ ਜੀ, ਉੱਪਰਲੀ ਸੀਮਾ ਜਿਹੜੀ ਉਹਦੇ ਵਿੱਚ 5 ਸਾਲ ਦਾ ਜਿਹੜੀ ਛੋਟ ਦਿੱਤੀ ਜਾਊਗੀ, ਭਾਵ ਉਹ 55 ਸਾਲ ਤੱਕ ਅਪਲਾਈ ਕਰ ਸਕਦੇ ਨੇ। ਵਿੱਦਿਅਕ ਯੋਗਤਾ ਕੀ ਆ? ਘੱਟੋ ਘੱਟ 10ਵੀਂ ਪਾਸ, ਉਹ ਵੀ ਪੰਜਾਬੀ ਵਿਸ਼ੇ ਦੇ ਸਮੇਤ ਹੋਣੀ ਚਾਹੀਦੀ ਹੈ। ਵਿਧਵਾ, ਫੌਜੀ ਵਿਧਵਾਵਾਂ ਅਤੇ ਐਸਿਡ ਅਟੈਕ ਵਿਕਟਮਸ ਲਈ ਘੱਟੋ ਘੱਟ ਪੰਜਵੀਂ, ਰਾਸ਼ਨ ਡਿਪੋ ਹੋਲਡਰ ਲਈ ਘੱਟੋ ਘੱਟ 10ਵੀਂ ਪੰਜਾਬੀ ਵਿਸ਼ੇ ਸਮੇਤ। ਇਹ ਹੈ ਜੀ ਯੋਗਤਾਵਾਂ।
ਘੱਟੋ ਘੱਟ 10ਵੀਂ ਤਾਂ ਹੋਣੀ ਹੀ ਚਾਹੀਦੀ ਆ। ਇਹ ਅੱਗੇ ਕੁਝ ਪਰਿਵਾਰ ਦਾ ਨਾਮ ਵਗੈਰਾ ਦਿੱਤਾ ਹੋਇਆ। ਤੇ ਇਹਦੇ ਵਿੱਚ ਇੱਕ ਗੱਲ ਹੋਰ, ਹਾਂ, ਇੱਕ ਇਹ ਇੰਪੋਰਟੈਂਟ ਆ ਜੀ, 8 ਨੰਬਰ ਪੁਆਇੰਟ। ਹਾਂਜੀ, 8 ਨੰਬਰ ਪੁਆਇੰਟ ਨੌਕਰੀ ਪੇਸ਼ੇ ਬਾਰੇ। ਨਵਾਂ ਰਾਸ਼ਨ ਡਿਪੂ ਲੈਣ ਲਈ ਬਿਨੈਕਾਰ ਕੋਈ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਨਹੀਂ ਕਰਦਾ ਹੋਣਾ ਚਾਹੀਦਾ, ਪਰੰਤੂ ਜੇਕਰ ਕੋਈ ਬਿਨੈਕਾਰ ਆਪਣਾ ਛੋਟਾ-ਮੋਟਾ ਕਾਰੋਬਾਰ ਕਰਦਾ ਹੈ ਤਾਂ ਉਹ ਇਸ ਸ਼ਰਤ ਉੱਤੇ ਰਾਸ਼ਨ ਡਿਪੂ ਪ੍ਰਾਪਤ ਕਰ ਸਕਦਾ ਹੈ ਕਿ ਉਹ ਵਿਭਾਗ ਦੀਆਂ ਹਦਾਇਤਾਂ ਰਾਸ਼ਨ ਦੀ ਵੰਡ ਸਮੇਂ ਰਾਸ਼ਨ ਡਿਪੂ ਖੋਲ੍ਹੇਗਾ ਤੇ ਨਿੱਜੀ ਤੌਰ 'ਤੇ ਮੌਜੂਦਾ ਰਹੇਗਾ। ਭਾਵ ਇਹ ਆ ਕਿ ਪਹਿਲੀ ਗੱਲ ਤਾਂ ਕੋਈ ਸਰਕਾਰੀ ਜਾਂ ਪ੍ਰਾਈਵੇਟ ਉਹ ਨੌਕਰੀ ਨਹੀਂ ਕਰਦਾ ਹੋਣਾ ਚਾਹੀਦਾ। ਜੇਕਰ ਉਹਦਾ ਕੋਈ ਆਪਣਾ ਬਿਜ਼ਨਸ ਹੈਗਾ, ਛੋਟੀ ਮੋਟੀ ਦੁਕਾਨ ਆ ਜਾਂ ਪਿੰਡ ਵਿੱਚ ਜਾਂ ਸ਼ਹਿਰ ਵਿੱਚ ਕੋਈ ਵੀ ਨਿੱਕਾ ਮੋਟਾ ਕੰਮ ਕਰਦਾ, ਤਾਂ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਜਦੋਂ ਰਾਸ਼ਨ ਵੰਡਿਆ ਜਾਵੇਗਾ ਉਦੋਂ ਉਹ ਡਿਪੂ ਦੇ ਉੱਪਰ ਹਾਜ਼ਰ ਹੋਣਾ ਚਾਹੀਦਾ। ਅੱਗੇ ਜੁਰਮਾਨੇ ਵਗੈਰਾ ਦੀ ਗੱਲ, ਚਲੋ ਉਹ ਲਗਭਗ ਸਭ ਦੇ ਉੱਪਰ ਜਿਹੜੇ ਉਹ ਤੁਸੀਂ ਇਹਨੂੰ ਰੀਡ ਕਰ ਲਿਓ ਜੇਕਰ ਤੁਹਾਡੇ ਉੱਪਰ ਕੋਈ ਇੱਦਾਂ ਦਾ ਜੇ ਕੁਛ ਐਪਲੀਕੇਬਲ ਹੋਵੇਗਾ। ਇੱਕ ਹੈ ਜੀ ਆਹ ਵੀ ਤੁਹਾਡੇ ਲਈ ਇੰਪੋਰਟੈਂਟ ਆ, ਜੇ ਕੋਈ ਅਪਲਾਈ ਕਰਨਾ ਚਾਹੁੰਦਾ ਉਹਨਾਂ ਦੇ ਲਈ ਗੱਲ ਕਰ ਰਹੇ ਆਪਾਂ ਡਿਪੂ ਖੋਲ੍ਹਣ ਦੀ ਜਗ੍ਹਾ ਦੇ ਬਾਰੇ ਵਿੱਚ। ਬਿਨੈਕਾਰ ਕੋਲ ਰਾਸ਼ਨ ਡਿਪੂ ਖੋਲ੍ਹਣ ਲਈ ਯੋਗ ਜਗ੍ਹਾ ਹੋਣ ਬਾਰੇ ਕਮੇਟੀ ਆਪਣੇ ਪੱਧਰ 'ਤੇ ਫੈਸਲਾ ਲਵੇਗੀ। ਬਿਨੈਕਾਰ ਵੱਲੋਂ ਰਾਸ਼ਨ ਡਿਪੂ ਲਈ ਤਜਵੀਜ਼ੀ ਥਾਂ 'ਤੇ ਬਿਜਲੀ ਪਾਣੀ ਦੇ ਕਨੈਕਸ਼ਨ ਸੰਬੰਧੀ ਸਬੂਤ ਹੋਣਾ ਚਾਹੀਦਾ ਹੈ। ਕੋਈ ਬਿਨੈਕਾਰ ਜਿੱਥੋਂ ਦੇ ਰਾਸ਼ਨ ਡਿਪੂ ਲਈ ਅਪਲਾਈ ਕਰਦਾ ਹੈ ਉਹ ਉਸ ਪਿੰਡ ਸ਼ਹਿਰ ਦਾ ਵਸਨੀਕ ਹੋਣਾ ਚਾਹੀਦਾ ਹੈ, ਜਿਸ ਦੇ ਸਬੂਤ ਵਜੋਂ ਵੋਟਰ ਪਹਿਚਾਣ ਪੱਤਰ ਦੇਣਾ ਹੋਵੇਗਾ। ਜੇਕਰ ਕੋਈ ਵਿਅਕਤੀ ਰਾਸ਼ਨ ਡਿਪੂ ਅਲਾਟ ਹੋਣ ਤੋਂ ਬਾਅਦ ਕਿਤੇ ਹੋਰ ਸ਼ਿਫਟ ਕਰਦਾ ਹੈ ਤਾਂ ਵਿਭਾਗ ਉਹਦਾ ਰਾਸ਼ਨ ਡਿਪੂ ਕੈਂਸਲ ਕਰਨ ਦਾ ਅਧਿਕਾਰ ਰੱਖਦਾ ਹੈ। ਹੁਣ ਦੇਖੋ ਜੀ, ਇਹ ਗੱਲ ਇੱਥੇ ਸਪਸ਼ਟ ਹੋ ਜਾਂਦੀ ਹੈ ਕਿ ਜਿਹੜੇ ਪਿੰਡ ਦੇ ਜਾਂ ਸ਼ਹਿਰ ਦੇ ਵਸਨੀਕ ਹੋ ਤੁਸੀਂ, ਮੰਨ ਲਓ ਕਿਸੇ ਪਿੰਡ ਦੇ ਵਿੱਚ ਇਹ ਪੋਸਟ ਆਈ ਆ, ਤਾਂ ਤੁਸੀਂ ਉਸ ਪਿੰਡ ਦੇ ਵਸਨੀਕ ਹੋਣੇ ਚਾਹੀਦੇ ਹੋ, ਇਹ ਇੱਥੇ ਸਪਸ਼ਟ ਹੋ ਜਾਂਦਾ। ਜੇਕਰ ਕਿਸੇ ਸ਼ਹਿਰ ਦੇ ਵਿੱਚ ਆਈ ਆ ਤਾਂ ਜਿਹੜੇ ਵਾਰਡ ਦੇ ਵਿੱਚ ਆਈ ਆ ਤੁਸੀਂ ਉਸ ਵਾਰਡ ਦੇ ਵਸਨੀਕ ਹੋਣੇ ਚਾਹੀਦੇ ਹੋ। ਅੱਗੇ ਤੁਹਾਨੂੰ ਮੈਂ ਸਾਰੇ ਡਾਕੂਮੈਂਟ ਦਿਖਾਵਾਂਗਾ ਕਿਹੜੇ ਕਿਹੜੇ ਇਸ ਦੇ ਨਾਲ ਲੱਗਣਗੇ, ਕਿਹੜੀ ਕਿਹੜੀ ਤੁਹਾਡੀ ਫਾਈਲ ਬਣੇਗੀ। ਇੱਕ ਜ਼ਮਾਨਤੀ ਰਾਸ਼ੀ ਸੀ ਜੀ, ਹਾਂ ਇਹ ਵੀ ਤੁਹਾਡੇ ਲਈ ਇੰਪੋਰਟੈਂਟ ਆ ਜੀ। ਜ਼ਮਾਨਤੀ ਰਾਸ਼ੀ ਆ ਜਿਹੜੀ, ਇਹ ਆ ਜੀ ਜ਼ਮਾਨਤੀ ਰਕਮ ਆ ਜੀ ਮੋੜਵੀਂ ਆ, ਇਹ ਆ ਜੀ 2500 ਰੁਪਈਆ, ਰਿਫੰਡੇਬਲ ਕਹਿੰਦੇ ਆ ਜਿਸ ਨੂੰ। ਜੇਕਰ ਕੋਈ SC category ਨਾਲ ਸੰਬੰਧ ਰੱਖਦਾ, ਵਿਧਵਾਵਾਂ ਨੇ, ਐਸਿਡ ਅਟੈਕ ਨੇ, ਦੰਗਾ ਪੀੜਤ ਆ ਕੋਈ, ਦੰਗਾ ਪੀੜਤ ਜਾਂ ਅੱਤਵਾਦ ਪ੍ਰਭਾਵਿਤ ਆ, ਉਹਨਾਂ ਦੇ ਲਈ ਹੈ ਜੀ 1000 ਰੁਪਈਆ। ਇੱਕ ਸਾਲ ਦੀ ਹਰ ਇੱਕ ਸਾਲ ਜਿਹੜਾ ਰੀਨਿਊ ਕਰਾਉਣ ਦਾ ਉਹ ਫੀਸ ਹੋਵੇਗੀ ਜੀ 500 ਰੁਪਈਆ। ਤੇ ਜੇਕਰ ਕੋਈ ਉੱਪਰਲੀਆਂ ਉਪਰੋਕਤ ਜਿਹੜੀਆਂ ਆਪਾਂ ਪਹਿਲਾਂ ਗੱਲਾਂ ਕੀਤੀਆਂ ਉਹ ਸਾਰਿਆਂ ਲਈ 250 ਰੁਪਈਆ, ਆਮ ਵਰਗ ਦੇ ਲਈ 500 ਰੁਪਈਆ। ਜਿਹੜੀਆਂ ਆਪਾਂ ਕੈਟਾਗਰੀਜ਼ ਕੀਤੀਆਂ ਨੇ SC, ਵਿਧਵਾਵਾਂ, ਐਸਿਡ ਅਟੈਕ, ਦੰਗਾ ਪੀੜਤ, ਉਹਨਾਂ ਦੇ ਲਈ ਹੈਗੀ ਜੀ 250 ਰੁਪਈਆ। ਇਹ ਸੀ ਜੀ ਜਿਹੜਾ ਅਫੀਸ਼ੀਅਲ ਵੈਬਸਾਈਟ ਦੇ ਉੱਪਰ ਇਹਨਾਂ ਨੇ ਜਾਣਕਾਰੀ ਆਪਣੇ ਇਸ ਵੈਕੈਂਸੀ ਦੇ ਲਈ ਮੁਹੱਈਆ ਕਰਵਾਈ ਹੋਈ ਸੀ। ਹੁਣ ਮੈਂ ਇੱਕ ਜਿਹੜਾ ਲੋਕਲ ਜਿਹੜੀ ਆਪਣੀ ਦਫ਼ਤਰ ਆ, ਉੱਥੋਂ ਮੈਂ ਇਹ ਦਸਤਾਵੇਜ਼ ਜਿਹੜੇ ਅਰੇਂਜ ਕੀਤੇ ਨੇ। ਹੋ ਸਕਦਾ ਤੁਹਾਡਾ ਜਿਹੜਾ ਵੀ ਜ਼ਿਲ੍ਹਾ ਹੈਗਾ, ਉਹਦੇ ਵਿੱਚ ਇਹਦੇ ਵਿੱਚੋਂ ਥੋੜ੍ਹੇ ਬਹੁਤ ਤੁਹਾਡੇ ਉੱਪਰ ਜਿਹੜਾ ਫਾਰਮ ਆ ਉਹਦੇ ਵਿੱਚ ਚੇਂਜ ਹੋਵੇ। ਇਸ ਕਰਕੇ ਤੁਹਾਨੂੰ ਇਹ ਮੈਂ ਡਾਕੂਮੈਂਟ ਨੀਚੇ ਪ੍ਰੋਵਾਈਡ ਨਹੀਂ ਕਰਵਾਵਾਂਗਾ। ਇਹ ਡਾਕੂਮੈਂਟ ਤੁਸੀਂ ਲੈਣੇ ਕਿੱਥੋਂ ਨੇ, ਪਹਿਲਾਂ ਇਹਦੀ ਗੱਲ ਕਰ ਲਈਏ ਜੀ। ਜਿਹੜੀ ਵੀ ਫਾਈਲ ਤੁਸੀਂ ਆਪਣੀ ਬਣਾਉਣੀ ਆ ਪੂਰੀ, ਇਹ ਤੁਸੀਂ ਲੈਣੀ ਆ ਆਪਣੇ ਜਿਹੜਾ ਤੁਹਾਡਾ ਫੂਡ ਸਪਲਾਈ ਦਫ਼ਤਰ ਆ ਜ਼ਿਲ੍ਹੇ ਦਾ, ਜਾਂ ਤੁਸੀਂ ਜੇਕਰ ਤੁਹਾਡੇ ਤਹਿਸੀਲ ਜਾਂ ਜਿਹੜਾ ਤੁਹਾਡਾ SDM office ਆ, ਉੱਥੋਂ ਤੁਹਾਨੂੰ ਇਹ ਦਸਤਾਵੇਜ਼ ਜਿਹੜੇ ਮਿਲਣਗੇ। ਹਾਂਜੀ, ਤੁਹਾਡੇ ਫਾਰਮ ਹੋਵੇਗਾ, ਉਸ ਫਾਰਮ ਦਾ ਲੱਗਣਾ ਕੀ ਕੁਛ ਆ, ਇਹ ਦਸਤਾਵੇਜ਼ ਪਹਿਲਾਂ ਇਹ ਲਿਸਟ ਤੁਹਾਨੂੰ ਮੈਂ ਇੱਕ ਵਾਰ ਰੀਡ ਕਰਕੇ ਦੱਸ ਦਿੰਦੇ ਆ ਜੀ। ਐਪਲੀਕੇਸ਼ਨ ਫਾਰਮ ਏ, ਉਹ ਨੀਚੇ ਆ ਇਸ ਫਾਈਲ ਦੇ। ਨੱਥੀ ਅਨੁਸਾਰ ਹਲਫੀਆ ਬਿਆਨ 50 ਰੁਪਏ ਦੇ ਸਟੈਂਪ ਪੇਪਰ ਤੇ ਨੋਟਰੀ ਪਬਲਿਕ ਤੋਂ ਅਟੈਸਟ। ਹਾਂਜੀ, ਆ ਜੀ ਉਹ ਹਲਫੀਆ ਬਿਆਨ। ਇਸ ਪ੍ਰਕਾਰ ਦਾ ਤੁਸੀਂ ਹਲਫੀਆ ਬਿਆਨ ਬਣਵਾਉਣਾ। ਇਹ ਹਲਫੀਆ ਬਿਆਨ ਵਿੱਚ ਤੁਸੀਂ ਆਪਣਾ ਸਾਰੀ ਡਿਟੇਲ ਦੱਸੋਗੇ ਤੇ ਇਹ ਉਹਦੇ ਨਾਲ ਫਾਰਮ ਦੇ ਲੱਗੇਗਾ। ਇਹ ਤੁਹਾਨੂੰ ਮੈਂ ਪੜ੍ਹ ਕੇ ਇਹ ਵੀ ਦੱਸ ਦਾਂਗਾ ਕਿਹੜੇ ਕਿਹੜੇ ਹਲਫੀਆ ਬਿਆਨ ਵਿੱਚ ਤੁਹਾਡਾ ਕੀ ਕੁਝ ਮੰਗਿਆ ਗਿਆ। ਹਾਂਜੀ, ਹੁਣ ਇੱਥੇ ਜਿਹੜੀ ਆਪਾਂ 2 ਨੰਬਰ ਪੁਆਇੰਟ ਤੱਕ ਆਪਣਾ ਕਲੀਅਰ ਹੋ ਗਿਆ ਜੀ। ਤੀਜਾ ਪੁਆਇੰਟ ਹੈ ਜੀ, ਉਮਰ 18 ਤੋਂ 50 ਸਾਲ, ਜਿਹੜੀ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, 5 ਸਾਲ ਤੱਕ ਛੋਟ ਹੋਊਗੀ। ਉਮਰ ਦੇ ਸਬੂਤ ਵਜੋਂ 10ਵੀਂ ਦਾ ਡਿਗਰੀ ਸਰਟੀਫਿਕੇਟ ਨਾਲ ਲੱਗੇਗਾ ਜੀ। 5 ਨੰਬਰ ਤੇ ਘੱਟੋ ਘੱਟ 10ਵੀਂ ਪੰਜਾਬੀ ਵਿਸ਼ੇ ਸਮੇਤ, ਤੇ ਉਹੀ ਗੱਲ ਵਿਧਵਾਵਾਂ ਦੀ ਉਹ ਹੋ ਗਈ 5ਵੀਂ ਦਾ ਪਾਸ ਹੋਣਾ ਜ਼ਰੂਰੀ ਆ। ਅਗਲਾ ਪੁਆਇੰਟ ਹੈ ਜੀ ਆਪਣਾ, ਜਿਹੜੇ ਤੁਹਾਨੂੰ ਕੀ ਕੁ ਚਾਹੀਦਾ। ਜੇਕਰ ਬਿਨੈਕਾਰ ਡਿਪੂ ਦੀ ਤਜਵੀਜ਼ ਕੀਤੀ ਜਗ੍ਹਾ ਦਾ ਮਾਲਕ ਹੈ, ਉੱਥੇ ਲਿਖਿਆ ਸੀ ਕਿ ਤੁਹਾਡੇ ਕੋਲ ਜਗ੍ਹਾ ਹੋਣੀ ਜ਼ਰੂਰੀ ਆ। ਜੇਕਰ ਜਗ੍ਹਾ ਦਾ ਮਾਲਕ ਆ ਤਾਂ ਜਗ੍ਹਾ ਦੀ ਰਜਿਸਟਰੀ ਦੀ ਕਾਪੀ ਲੱਗੂਗੀ। ਜੇਕਰ ਬਿਨੈਕਾਰ ਨੇ ਡਿਪੂ ਦੀ ਤਜਵੀਜ਼ ਕੀਤੀ ਜਗ੍ਹਾ ਕਿਰਾਏ ਤੇ ਲਈ ਹੈ ਤਾਂ ਕਿਰਾਏਨਾਮੇ ਦੀ ਕਾਪੀ। ਫਿਰ ਉਸ ਨੂੰ ਕੀ ਕਰਨਾ ਪਵੇਗਾ ਜੀ? ਕਿਰਾਏ ਤੇ ਲੈ ਕੇ ਜਗ੍ਹਾ ਦਿਖਾਉਣੀ ਪਵੇਗੀ ਕਿ ਮੈਂ ਕਿਰਾਏ ਤੇ ਜਗ੍ਹਾ ਲਈ ਹੋਈ ਆ। ਅਗਲਾ ਪੁਆਇੰਟ ਆ ਜੀ, ਜੇਕਰ ਡਿਪੂ ਦੀ ਤਜਵੀਜ਼ ਕੀਤੀ ਜਗ੍ਹਾ ਬਿਨੈਕਾਰ ਦੇ ਪਰਿਵਾਰ ਦੇ ਮੈਂਬਰਾਂ ਦੇ ਨਾਮ ਤੇ ਹੈ ਤਾਂ ਜਗ੍ਹਾ ਦੇ ਮਾਲਕ ਵੱਲੋਂ ਉਸ ਜਗ੍ਹਾ ਨੂੰ ਡਿਪੂ ਲਈ ਵਰਤਣ ਦਾ ਇਤਰਾਜ਼ਹੀਨਤਾ ਸਰਟੀਫਿਕੇਟ। ਸੋ ਇਹ ਜੇਕਰ ਜਿਵੇਂ ਤੁਹਾਨੂੰ ਦੱਸਿਆ ਕਿ ਜੇਕਰ ਤੁਹਾਡੇ ਪਿਤਾ ਜੀ ਦੇ ਨਾਮ ਜਾਂ ਤੁਹਾਡੇ ਮਾਤਾ ਜੀ ਦੇ ਨਾਮ, ਕਿਸੇ ਵੀ ਪਰਿਵਾਰ ਦੇ ਨਾਮ ਦੇ ਉੱਪਰ ਤੁਹਾਡੀ ਜਗ੍ਹਾ ਹੈ ਤਾਂ ਉਹ ਲਿਖ ਕੇ ਦੇਵੇਗਾ ਕਿ ਇਹ ਮੇਰੀ ਮਲਕੀਅਤ ਹੈ ਤੇ ਇਹ ਇਸ ਨੂੰ ਡਿਪੂ ਦੇ ਵਜੋਂ ਵਰਤ ਸਕਦਾ ਹੈ। ਇਹ ਹੋ ਜਾਏਗੀ ਜੀ ਆਪਣੀ ਜਿਹੜੀ ਜਗ੍ਹਾ ਹੈ। ਉਸ ਦੇ ਬਾਅਦ ਜਗ੍ਹਾ ਦੀ ਕੋਈ ਇਹ ਖਾਸ ਦੱਸਿਆ ਨਹੀਂ ਹੈ ਕਿ ਕਿੰਨੀ ਜਗ੍ਹਾ ਹੋਣੀ ਚਾਹੀਦੀ ਆ। ਇਹ ਤੁਸੀਂ ਆਪਣੇ ਦਫ਼ਤਰ ਤੋਂ ਪਤਾ ਕਰ ਸਕਦੇ ਹੋ ਕਿ ਕਿੰਨੀ ਜਗ੍ਹਾ ਹੋਣੀ ਚਾਹੀਦੀ ਹੈ। ਵੈਸੇ ਇੱਥੇ ਕੋਈ ਸਪਸ਼ਟ ਨਹੀਂ ਲਿਖਿਆ ਕਿ ਕਿੰਨੀ ਜਗ੍ਹਾ ਹੈ, ਕੋਈ ਕਿੰਨੇ ਮਰਲੇ ਹੈ, ਕਿੰਨੇ ਵਿਸਵੇ ਹੈ। 9 ਨੰਬਰ ਪੁਆਇੰਟ ਹੈ ਜੀ, ਡਿਪੂ ਦੀ ਤਜਵੀਜ਼ ਕੀਤੀ ਜਗ੍ਹਾ ਤੇ ਪਾਣੀ ਤੇ ਬਿਜਲੀ ਦੇ ਕਨੈਕਸ਼ਨ ਸੰਬੰਧੀ ਸਬੂਤ ਹੋਣਾ ਚਾਹੀਦਾ ਜੀ। ਜੇਕਰ ਕੋਈ ਆਪਣਾ ਪਿੰਡਾਂ ਦਾ ਹੈ ਤਾਂ ਪਿੰਡਾਂ ਵਿੱਚ ਤਾਂ ਇਹ ਚੀਜ਼ਾਂ ਨਹੀਂ ਹੋਣਗੀਆਂ, ਉਹ ਤੁਹਾਨੂੰ ਪੰਚਾਇਤ ਮੈਂਬਰ ਹੀ ਲਿਖ ਕੇ ਦੇ ਦੇਣਗੇ ਤੇ ਬਿਜਲੀ ਦਾ ਕਨੈਕਸ਼ਨ ਜ਼ਰੂਰ ਹੋਣਾ ਚਾਹੀਦਾ ਹੈ ਨਾ ਜੀ, ਬਿਜਲੀ ਦਾ ਜਿਹੜਾ ਬਿੱਲ ਆ ਉਹ ਨਾਲ ਲੱਗ ਜਾਏਗਾ। ਡਿਪੂ ਦੀ ਤਜਵੀਜ਼ ਕੀਤੀ ਜਗ੍ਹਾ ਦਾ ਨਕਸ਼ਾ, ਇਹ ਨਕਸ਼ਾ ਇਹ ਤੁਸੀਂ ਆਪਣੇ ਦਫ਼ਤਰ ਤੋਂ ਪਤਾ ਕਰ ਲਿਓ ਕਿ ਉਹ ਨਕਸ਼ਾ ਤੁਹਾਨੂੰ ਬਣਵਾਉਣਾ ਪਵੇਗਾ ਜਾਂ ਤੁਹਾਡੇ ਆਪਣੇ ਦੁਆਰਾ ਵੀ ਬਣਾਇਆ ਹੋਇਆ ਚੱਲ ਜਾਵੇਗਾ। Voter card, Aadhaar card, PAN card, mobile number, bank ਦੀ ਕਾਪੀ ਦੇ ਪਹਿਲੇ ਪੰਨੇ ਦੀ ਫੋਟੋ ਕਾਪੀ, ਇਹ ਲੱਗਣਗੀਆਂ ਜੀ ਫੋਟੋ ਕਾਪੀਆਂ ਤੁਹਾਡੇ ਫਾਈਲ ਦੇ ਨਾਲ। ਇਹ ਬਹੁਤ ਵੱਡੀ ਫਾਈਲ ਬਣੇਗੀ ਜੀ।
ਜੇਕਰ ਜਿਹੜੀ ਪਿੰਡ ਦੀ ਹੋਊਗੀ, ਪਿੰਡ ਵਿੱਚ ਮੁਨਾਦੀ ਸਰਟੀਫਿਕੇਟ ਜੋ ਕਿ ਪੰਚਾਇਤ ਮਤੇ ਤੋਂ ਘੱਟੋ ਘੱਟ 7 ਦਿਨ ਪਹਿਲਾਂ ਦਾ ਹੋਵੇ। ਹਾਂਜੀ, ਇਹ ਜਿਹੜੀਆਂ ਜੋ ਜਦੋਂ ਨਵੀਂ ਅਸਾਮੀ ਬਣਦੀ ਆ ਜਾਂ ਕੋਈ ਵੀ ਅਸਾਮੀ ਭਰੀ ਜਾਂਦੀ ਆ, ਤਾਂ ਇਹਦੇ ਵਿੱਚ ਇਹ ਸ਼ਰਤ ਆ ਕਿ ਜਿਹੜੀ ਪੰਚਾਇਤ ਆ ਪਿੰਡ ਦੀ, ਉਹ 7 ਦਿਨ ਪਹਿਲਾਂ ਮੁਨਾਦੀ ਕਰਾਵੇਗੀ। ਉਸੇ ਆਧਾਰ ਤੇ ਜਿਹੜੇ ਪਿੰਡ ਦੇ ਜਿਹਨੇ ਵੀ ਐਪਲੀਕੇਸ਼ਨ ਦੇਣੀ ਹੋਵੇਗੀ, ਉਹ ਐਪਲੀਕੇਸ਼ਨ ਦੇਵੇਗਾ ਤੇ ਉਸ ਪੰਚਾਇਤ ਮਤਾ ਜਿਹੜਾ ਪਾਇਆ ਹੋਵੇਗਾ, ਉਹ ਸਰਟੀਫਿਕੇਟ ਨਾਲ ਲੱਗੇਗਾ ਕਿ ਹਾਂਜੀ, ਅਸੀਂ ਮੁਨਾਦੀ ਪਿੰਡ ਵਿੱਚ ਕਰਵਾ ਦਿੱਤੀ ਹੈ। 13 ਨੰਬਰ ਪੁਆਇੰਟ ਆ ਜੀ, ਪਿੰਡ ਦੀ ਪੰਚਾਇਤ ਵੱਲੋਂ ਬਿਨੈਕਾਰ ਦੇ ਹੱਕ ਵਿੱਚ ਡਿਪੂ ਅਲਾਟ ਕਰਨ ਸੰਬੰਧੀ ਸੰਬੰਧਿਤ BDPO ਤੋਂ ਤਸਦੀਕਸ਼ੁਦਾ ਮਤੇ ਦੀ ਕਾਪੀ। ਅੱਛਾ, ਹੁਣ ਇੱਥੇ ਇਹ ਥੋੜ੍ਹੀ ਕਨਫਿਊਜ਼ ਨਹੀਂ ਹੋਣਾ। ਹੁਣ ਮੰਨ ਲਓ ਪੰਚਾਇਤ ਨੇ ਮਤਾ ਪਾ ਦਿੱਤਾ ਇੱਕ ਮੈਂਬਰ ਦਾ ਕਿ ਅਸੀਂ ਇਸ ਨੂੰ ਡਿਪੂ ਹੋਲਡ ਕਰਨ ਵਾਸਤੇ ਮਤਾ ਪਾ ਰਹੇ ਹਾਂ। ਜੇਕਰ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਇੱਕ ਦਾ ਪਹਿਲਾਂ ਆਲਰੇਡੀ ਮਤਾ ਪੈ ਚੁੱਕਿਆ, ਤਾਂ ਪੰਚਾਇਤ ਇਹ ਨਹੀਂ ਹੈ ਕਿ ਉਹਨਾਂ ਨੇ ਇੱਕੋ ਮਤਾ ਪਾਉਣਾ, ਉਹ ਦੋ ਵਿਅਕਤੀਆਂ ਜਾਂ ਤਿੰਨ ਵਿਅਕਤੀਆਂ ਜਾਂ ਚਾਰ ਵਿਅਕਤੀਆਂ ਦਾ ਮਤਾ ਵੀ ਪਾ ਸਕਦੇ ਕਿ ਇਹ ਇਹ ਵਿਅਕਤੀ ਨੇ ਜਿਹੜੇ ਇੰਟਰਸਟਡ ਨੇ ਤੇ ਇਹਨਾਂ ਦਾ ਮਤਾ ਅਸੀਂ ਪਾ ਚੁੱਕੇ ਹਾਂ, ਇਹਨਾਂ ਨੂੰ ਤੁਸੀਂ ਡਿਪੂ ਹੋਲਡ, ਡਿਪੂ ਦੀ ਅਸਾਮੀ ਲਈ ਯੋਗ ਕਰ ਸਕਦੇ ਹੋ, ਇਹਨੂੰ ਡਿਪੂ ਦੇ ਸਕਦੇ ਹੋ। ਇੱਥੇ ਪੰਚਾਇਤ ਦਾ ਮਤਲਬ ਸਿਰਫ ਇਤਨਾ ਹੈ ਕਿ ਹਾਂਜੀ, ਇਹ ਵਿਅਕਤੀ ਨੇ ਸਾਨੂੰ ਇੰਟੀਮੇਟ ਕੀਤਾ ਕਿ ਡਿਪੂ ਲੈਣ ਦੇ ਲਈ ਯੋਗ ਨੇ। ਪੰਚਾਇਤ ਨੇ ਸਿਰਫ ਇਹ ਮੋਹਰ ਲਾ ਕੇ ਦੇਣੀ ਹੈ ਕਿ ਸਾਡੇ ਪਿੰਡ ਦਾ ਵਸਨੀਕ ਆ, ਜਿਹੜੀਆਂ ਜਿਹੜੀਆਂ ਗੱਲਾਂ ਦੱਸਦੇ ਨੇ ਉਹ ਇਹ ਗੱਲਾਂ ਤੇ ਪੂਰਾ ਉਤਰਦੇ ਨੇ। ਫਾਈਨਲ ਸਿਲੈਕਸ਼ਨ ਹੈ ਜਿਹੜੀ, ਉਹ ਕਰਨਗੇ ਜੀ Department of Food Civil Supplies and Consumer Affairs, ਇਹ ਪੰਜਾਬ ਦੇ ਵੱਲੋਂ ਹੋਣੀ ਆ। ਤੁਹਾਡਾ ਤਹਿਸੀਲ ਲੈਵਲ ਜਾਂ ਪਿੰਡ ਦੇ ਸਰਪੰਚ ਲੈਵਲ ਤੇ ਕੰਮ ਨਹੀਂ ਹੋਣਾ। ਇਹ ਸਿਰਫ ਤੁਹਾਨੂੰ ਇਹ ਦੱਸ ਸਕਦੇ ਨੇ, ਹਾਂਜੀ, ਇਹ ਕੈਂਡੀਡੇਟ ਆ ਜਿਹੜਾ, ਉਹਦੀ ਤੁਹਾਡੀ ਸਿਫਾਰਿਸ਼ ਕਰ ਸਕਦੇ ਨੇ। ਫਾਈਨਲ ਮੈਰਿਟ ਵਗੈਰਾ ਉਹ ਸਾਰੀ ਹੈੱਡ ਭਾਵ ਪੰਜਾਬ ਸਟੇਟ ਨੇ, ਜਿਹੜਾ ਇਹ ਡਿਪਾਰਟਮੈਂਟ ਆ ਜਿਹਦੇ ਆਪਾਂ ਗੱਲ ਕੀਤੀ ਆ, Department of Food Supplies and Consumer Affairs, ਇਹਦੇ ਵੱਲੋਂ ਬਣੇਗੀ। ਹਾਂਜੀ, ਆਪਣਾ ਜਿਹੜਾ ਅਗਲਾ ਸਰਟੀਫਿਕੇਟ ਸੀ ਜੀ, ਜੇਕਰ ਕੋਈ ਸ਼ਹਿਰੀ ਇਲਾਕੇ ਨਾਲ ਸੰਬੰਧਿਤ ਆ ਜੀ, ਤਾਂ ਉਹ MC ਦੇ ਤੋਂ ਸਿਫਾਰਿਸ਼ ਪਵਾਵੇਗਾ। ਸੰਬੰਧਿਤ ਵਾਰਡ ਵਿੱਚ ਮੁਨਾਦੀ ਕਰਨ ਦਾ ਸਰਟੀਫਿਕੇਟ ਉਹੀ ਸ਼ਹਿਰ ਜਿਹੜਾ ਪਿੰਡਾਂ ਵਾਲਿਆਂ ਨਾਲ ਸੰਬੰਧਿਤ ਸੀ, ਉਸੇ ਤਰੀਕੇ ਨਾਲ ਸ਼ਹਿਰ ਵਿੱਚ ਹੋ ਜਾਏਗਾ। ਜੇਕਰ ਕੋਈ ਜਾਤੀ ਨਾਲ ਸੰਬੰਧ ਰੱਖਦਾ SC ਜਾਂ BC ਨਾਲ, ਉਹਦਾ ਸਰਟੀਫਿਕੇਟ ਵੀ ਨਾਲ ਲੱਗੇਗਾ। ਕੈਟਾਗਰੀ ਕੋਈ ਵੀ ਆ, ਜਿਵੇਂ ਸਾਬਕਾ ਫੌਜੀ, ਸੁਤੰਤਰਤਾ ਸੈਲਾਨੀ, ਇਹ ਜਿਹੜੇ ਹੈਗੇ ਨੇ, ਇਹਨਾਂ ਦਾ ਸਰਟੀਫਿਕੇਟ ਵੀ ਨਾਲ ਲੱਗੇਗਾ। ਬਿਨੈਕਾਰ ਦੇ ਫੈਮਿਲੀ ਮੈਂਬਰਾਂ ਦਾ ਵੇਰਵਾ, ਨਾਮ, ਉਮਰ ਤੇ ਬਿਨੈਕਾਰ ਨਾਲ ਰਿਸ਼ਤਾ, ਇਹ ਸਾਰਾ ਪਰਿਵਾਰ ਦੀ ਆਪਾਂ ਨੂੰ ਜਾਣਕਾਰੀ ਇਸ ਫਾਈਲ ਦੇ ਨਾਲ ਦੇਣੀ ਪਵੇਗੀ। ਇਹ ਹੈ ਜੀ ਉਹ ਫਾਰਮ ਏ, ਜਿਹੜੀ ਆਪਾਂ ਸਭ ਤੋਂ ਪਹਿਲਾ ਪੁਆਇੰਟ ਸੀ। ਫਾਰਮ ਏ ਦੇ ਨਾਲ ਇਹ ਜਿਹੜਾ ਫਾਰਮ ਆ, ਇਹਦੇ ਨਾਲ ਇਹ ਸਾਰੇ ਡਾਕੂਮੈਂਟ ਲਾ ਕੇ ਪੂਰੀ ਫਾਈਲ ਬਣਾ ਕੇ ਫਿਰ ਆਪਾਂ ਜਮ੍ਹਾਂ ਕਰਵਾਉਣੀ ਹੈ ਜੀ ਇਹ ਜਿਹੜਾ ਆਪਣੇ ਜ਼ਿਲ੍ਹੇ ਦਾ, ਜਿਵੇਂ ਕਿ ਮੈਂ ਤੁਹਾਨੂੰ ਇੱਥੇ ਦਿਖਾ ਰਿਹਾ ਸੀ। ਹਾਂਜੀ, ਜ਼ਿਲ੍ਹਾ ਕੰਟਰੋਲਰ ਖੁਰਾਕ, ਸਿਵਲ ਸਪਲਾਈ ਅਤੇ ਖਪਤਕਾਰ ਮਾਮਲੇ, ਜਿਹੜਾ ਵੀ ਤੁਹਾਡਾ ਜ਼ਿਲ੍ਹਾ ਹੈ, ਜ਼ਿਲ੍ਹਾ ਕੰਟਰੋਲਰ ਖੁਰਾਕ, ਸਿਵਲ ਸਪਲਾਈ ਅਤੇ ਖਪਤਕਾਰ ਮਾਮਲੇ, ਇੱਥੇ ਤੁਹਾਡੀ ਫਾਈਲ ਆ ਜਿਹੜੀ ਉਹ ਜਮ੍ਹਾਂ ਹੋਵੇਗੀ। ਆਹ ਸਾਰੇ ਡਾਕੂਮੈਂਟ ਜਿਹੜੇ ਆਪਾਂ ਇੱਥੇ ਗੱਲ ਕੀਤੀ ਆ।
ਇਹ ਸਾਰੇ ਡਾਕੂਮੈਂਟ ਨਾਲ ਲਗਾ ਕੇ, ਇਹ ਫਾਰਮ ਭਰ ਕੇ। ਜੇਕਰ ਤੁਹਾਨੂੰ ਲੱਗਿਆ ਕਿ ਫਾਰਮ ਭਰਨ ਦੀ ਵੀ ਤੁਹਾਨੂੰ ਕੋਈ ਮੈਂ ਤੁਹਾਨੂੰ ਗਾਈਡ ਕਰਾਂ ਤਾਂ ਤੁਸੀਂ ਉਹ ਦੱਸ ਦਿਓ, ਮੈਂ ਉਹਦੀ ਵੱਖਰੀ ਵੀਡੀਓ ਇੱਕ ਬਣਾ ਦੇਵਾਂਗਾ। ਇਹ ਹੈ ਜੀ ਹਲਫੀਆ ਬਿਆਨ। ਹਲਫੀਆ ਬਿਆਨ ਦੇ ਵਿੱਚ ਸਿੰਪਲ ਹੈ ਜੀ, ਹੈ ਨਾ, ਇੱਕ ਨਾਮ ਆ ਜਾਏਗਾ ਆਪਣਾ, ਇਹ ਸਾਰਾ ਤੁਸੀਂ ਦੇਖ ਲਿਓ ਜਿਹੜੀ ਜਾਣਕਾਰੀ ਮੰਗੀ ਗਈ ਹੈ। ਜੇ ਕਿਸੇ ਨੇ ਅਪਲਾਈ ਕਰਨਾ ਤਾਂ ਇਹ ਆਪਣੇ ਇਹ ਜਿਹੜਾ ਹਲਫੀਆ ਬਿਆਨ ਇਹ ਵੀ ਉਸਨੂੰ ਭਰ ਕੇ ਦੇਣਾ ਪਵੇਗਾ। ਇਹ ਸੀ ਜੀ ਸਾਰੇ ਡਾਕੂਮੈਂਟ। ਡਾਕੂਮੈਂਟ ਮਿਲਣਗੇ ਕਿੱਥੋਂ, ਤੁਹਾਨੂੰ ਮੈਂ ਫੇਰ ਦੱਸ ਦਿਆਂ। ਤੁਹਾਡੇ ਜਿਹੜਾ ਹੈੱਡ ਆਫਿਸ ਆ, ਜਿਹੜਾ ਤੁਹਾਡਾ ਹੈ, ਜਿਵੇਂ ਬਰਨਾਲੇ ਦੇ ਜਿਹੜੇ, ਉਹ ਮਿਲੇਗਾ ਜੀ, ਇੱਥੋਂ ਹੀ ਫਾਰਮ ਮਿਲੇਗਾ, ਜ਼ਿਲ੍ਹਾ ਕੰਟਰੋਲਰ ਖੁਰਾਕ, ਸਿਵਲ ਸਪਲਾਈਜ਼ ਅਤੇ ਖਪਤਕਾਰ ਮਾਮਲੇ। ਇੱਥੋਂ ਤੁਸੀਂ ਇਹ ਡਾਕੂਮੈਂਟ ਲੈ ਲਿਓ। ਇਹ ਡਾਕੂਮੈਂਟ ਲੈ ਕੇ ਦੋਨੇ ਤਿੰਨੇ ਫਾਰਮ ਲੈ ਕੇ ਪਿੰਡ ਦੇ ਜਾਂ ਸ਼ਹਿਰ ਦੇ MC, sarpanch ਤੋਂ ਜਿਹੜੀ ਵੀ ਤੁਹਾਨੂੰ ਹੁਣ ਤੱਕ ਆਪਾਂ ਗੱਲਾਂ ਕੀਤੀਆਂ ਨੇ, ਉਹ ਸਾਰਾ ਕੰਪਲੀਟ ਕਰਕੇ ਤੁਸੀਂ ਆਪਣਾ ਫਾਰਮ ਜਮ੍ਹਾਂ ਕਰਵਾ ਦਿਓ। ਲਾਸਟ ਗੱਲ ਹੈ ਜੀ ਆਪਣੀ ਇਹਦੀ ਤਨਖਾਹ ਦੀ ਜਾਂ ਕਮਿਸ਼ਨ ਦੀ, ਸੈਲਰੀ ਦੀ ਗੱਲ। ਸੈਲਰੀ ਕਿੰਨੀ ਹੈ ਜੀ ਇਹਦੀ? ਸੈਲਰੀ ਕੋਈ ਫਿਕਸ ਨਹੀਂ ਹੈਗੀ। ਇਹਦੇ ਵਿੱਚ ਮਿਲਦਾ ਜੀ ਕਮਿਸ਼ਨ। ਕਮਿਸ਼ਨ ਕਿੰਨਾ? ਕਮਿਸ਼ਨ ਹੈ ਜੀ 50 ਰੁਪਏ ਇੱਕ ਕੁਆਂਟਲ ਦੇ। ਹਾਂਜੀ, 50 ਰੁਪਏ ਇੱਕ ਕੁਆਂਟਲ ਦੇ ਮਗਰ ਕਮਿਸ਼ਨ ਜਿਹੜਾ ਹੈ ਮਿਲਦਾ ਹੈ। ਕਮਿਸ਼ਨ ਇਹ ਮਤਲਬ ਜਦੋਂ ਤੁਸੀਂ ਇੱਕ ਕੁਆਂਟਲ ਡਿਸਟਰੀਬਿਊਟ ਕਰਤਾ, ਵੰਡ ਦਿੱਤਾ, ਤਾਂ ਤੁਹਾਡੇ 50 ਰੁਪਏ ਉਹ ਬਣ ਜਾਣਗੇ। ਇਹਦੇ ਬਾਰੇ ਵੈਸੇ ਕੁਝ ਮਤਲਬ ਡਿਪੂ ਹੋਲਡਰ ਇਹ ਵੀ ਕਹਿ ਰਹੇ ਨੇ ਕਿ ਉਹਨਾਂ ਨੂੰ ਜਿਹੜੀ ਤਨਖਾਹ, ਉਹਨਾਂ ਦੀ ਤਨਖਾਹ ਹੀ ਬਣ ਜਾਵੇਗੀ, ਉਹ 2-2 ਸਾਲ ਤੋਂ ਜਾਂ 3-3 ਸਾਲ ਤੋਂ ਨਹੀਂ ਮਿਲਦੀ। ਪਰ ਜਦੋਂ ਸਰਕਾਰ ਦੇ ਤੁਸੀਂ ਇਹ ਵੰਡ ਦਿੱਤਾ ਤਾਂ ਤੁਹਾਨੂੰ ਤਨਖਾਹ ਤਾਂ ਉਹ ਮਿਲੇਗੀ, ਭਾਵੇਂ ਉਹ ਥੋੜ੍ਹੀ ਬਹੁਤ ਲੇਟ ਮਿਲ ਜੇ, ਇਹ ਨਹੀਂ ਹੈ ਕਿ ਤੁਹਾਡੀ ਉਹ ਤਨਖਾਹ ਖਤਮ ਹੋ ਜਾਵੇਗੀ। ਅਤੇ ਹੁਣ ਇਹਦਾ ਅੰਦਾਜ਼ਾ ਲਗਾ ਲਈਏ ਆਪਾਂ ਕੀ ਸਿਸਟਮ ਹੈ ਕਿ ਕਿੰਨੀ ਕੁ ਤਨਖਾਹ ਮਿਲ ਸਕਦੀ ਹੈ, ਨਾ, ਕਿਉਂਕਿ ਹੁਣ 50 ਰੁਪਏ ਕੁਆਂਟਲ ਦੇ ਹਿਸਾਬ ਤੋਂ ਤਾਂ ਕੁਛ ਜ਼ਿਆਦਾ ਆਪਾਂ ਨੂੰ ਕਲੀਅਰ ਨਹੀਂ ਹੁੰਦਾ। ਤੁਹਾਨੂੰ ਮੈਂ ਇੱਕ ਫਾਈਲ ਇਹਦੇ ਵਿੱਚ ਦਿਖਾ ਰਿਹਾ ਜੀ ਹੋਰ। ਹਾਂਜੀ, ਆਹ ਜੀ ਉਹ ਖਾਲੀ ਵੈਕੈਂਸੀ ਦੀ ਜਿਹੜੀ ਭਰਨ ਦਾ ਤਰੀਕਾ, ਇਹਦੇ ਵਿੱਚੋਂ ਆਪਾਂ ਅੰਦਾਜ਼ਾ ਲਗਾਵਾਂਗੇ ਕਿ ਸੈਲਰੀ ਕਿੰਨੀ ਕੁ ਬਣਦੀ ਹੈ। ਕਹਿੰਦੇ ਜੀ ਜੇਕਰ ਸ਼ਹਿਰੀ ਇਲਾਕਾ ਹੋਵੇ ਤਾਂ ਵਾਰਡ ਲੈਵਲ 'ਤੇ 300 ਰਾਸ਼ਨਾਂ ਤੱਕ, ਰਾਸ਼ਨ ਕਾਰਡਾਂ ਤੱਕ ਇੱਕ ਵੈਕੈਂਸੀ ਬਣਦੀ ਹੈ। ਘੱਟੋ ਘੱਟ 300 ਹੋਣੇ ਚਾਹੀਦੇ ਨੇ। ਜੇ 301 ਹੈ ਤਾਂ ਵੀ ਉਹ ਇੱਕ ਵੈਕੈਂਸੀ ਦੇ ਅੰਡਰ ਆ ਜਾਊਗਾ। ਪਰੰਤੂ ਕਹਿੰਦੇ ਜੇਕਰ ਕਿਸੇ ਵਾਰਡ ਵਿੱਚ 150 ਤੋਂ ਘੱਟ ਰਾਸ਼ਨ ਕਾਰਡ ਹੋਣ ਤਾਂ ਉਸ ਵਾਰਡ ਨੂੰ ਨਾਲ ਲੱਗਦੇ ਵਾਰਡਾਂ ਵਿੱਚ ਜੋੜਿਆ ਜਾਂਦਾ। ਕਲੀਅਰ ਹੈ ਜੀ, ਜੇਕਰ ਵਿੱਚ ਘੱਟ ਨੇ ਤਾਂ ਦੂਜੇ ਵਾਰਡ ਨਾਲ ਜੋੜ ਦਿੱਤੇ ਜਾਣਗੇ। ਅਤੇ 599 ਕਾਰਡਾਂ ਤੋਂ ਬਾਅਦ ਦੂਜੀ ਵੈਕੈਂਸੀ ਗਿਣੀ ਜਾਵੇਗੀ। ਜਿਵੇਂ ਕਿਸੇ ਵਾਰਡ ਦੇ 599 ਨੇ ਤਾਂ ਉਹਦੇ ਵਿੱਚ ਸਿਰਫ ਇੱਕੋ ਵੈਕੈਂਸੀ ਹੈ। ਜੇਕਰ 600 ਹੋ ਜਾਵੇਗਾ ਤਾਂ ਉੱਥੇ ਦੋ ਵੈਕੈਂਸੀਆਂ ਬਣ ਜਾਣਗੀਆਂ। ਭਾਵ ਜੇ ਇੱਕ ਡਿਪੂ ਹੋਲਡਰ ਆ, ਉਹ ਵੱਧ ਤੋਂ ਵੱਧ 599 ਕਾਰਡਾਂ ਨੂੰ ਰਾਸ਼ਨ ਵੰਡ ਸਕਦਾ। ਘੱਟੋ ਘੱਟ ਕਿੰਨੇ ਨੂੰ ਵੰਡ ਸਕਦਾ? 300। ਠੀਕ ਹੈ ਜੀ, ਇਹ ਹੈ ਜੀ ਸ਼ਹਿਰੀ ਇਲਾਕਿਆਂ ਦੀ। ਪੇਂਡੂਆਂ ਦੇ ਵਿੱਚ ਥੋੜ੍ਹਾ ਜਿਹਾ ਵੱਧ ਆ, ਪੇਂਡੂਆਂ ਵਿੱਚ ਘੱਟੋ ਘੱਟ 400, ਵੱਧ ਤੋਂ ਵੱਧ ਬਣ ਜਾਏਗਾ ਜੀ 799। ਇਹ ਅੰਦਾਜ਼ਾ ਜੀ ਇੱਕ। ਹੁਣ ਮੈਨੂੰ ਅਸਲ ਵਿੱਚ ਇਹ ਨਹੀਂ ਪਤਾ ਕਿ ਕਿੰਨਾ ਰਾਸ਼ਨ ਆਉਂਦਾ, ਪਰ ਜੇਕਰ ਮੋਟਾ ਜਿਹਾ ਅੰਦਾਜ਼ਾ ਲਗਾਈਏ, ਹਾਂਜੀ, ਜੇਕਰ ਇੱਕ ਅੰਦਾਜ਼ਾ ਲਗਾਈਏ ਆਪਾਂ, ਜੇਕਰ ਘੱਟੋ ਘੱਟ ਆਪਾਂ 401 ਕਾਰਡ ਮੰਨ ਕੇ ਚੱਲੀਏ ਇੱਕ ਡਿਪੂ ਹੋਲਡਰ ਕੋਲ, ਅਤੇ ਇੱਕ ਕਾਰਡ ਦੇ ਵਿੱਚ ਦੋ ਮੈਂਬਰ ਮੰਨ ਕੇ ਚੱਲੀਏ ਘੱਟੋ ਘੱਟ, ਕਿਉਂਕਿ ਔਸਤ ਕੱਢਾਂਗੇ ਤਾਂ ਕਿਸੇ ਦੇ ਚਾਰ ਵੀ ਹੋ ਸਕਦੇ ਨੇ, ਕਿਸੇ ਦਾ ਇੱਕ ਵੀ ਹੋ ਸਕਦਾ। ਮਿਨੀਮਮ ਆਪਾਂ ਦੋ ਮੈਂਬਰ ਮੰਨ ਕੇ ਚੱਲਦੇ ਹਾਂ। ਮੈਂਬਰ ਹੋ ਗਏ ਜੀ 802। ਹੁਣ ਮੰਨ ਲਓ ਇੱਕ ਮੈਂਬਰ ਨੂੰ 30 ਕਿਲੋ ਕਣਕ ਆਉਂਦੀ ਆ, ਇੱਕ ਮੈਂਬਰ ਨੂੰ ਹੋ ਗਈ ਜੀ 30 ਕਿਲੋ ਕਣਕ।
ਤੇ ਕੁਆਂਟਲ ਵਿੱਚ ਕੱਢਣ ਵਾਸਤੇ ਇਹਨੂੰ ਆਪਾਂ ਕਰ ਲਈਏ 100 ਨਾਲ ਡਿਵਾਈਡ। ਇਹ ਲਗਭਗ 240 ਕੁਆਂਟਲ ਕਣਕ ਬਣ ਗਈ ਜੀ। ਇਹ ਹੁਣ ਦੇਖ ਲਓ, ਜੇ 30, ਮਤਲਬ ਜੇ ਮਹੀਨੇ ਬਾਅਦ ਆ ਗਏ, ਭਾਵੇਂ 2 ਮਹੀਨੇ ਬਾਅਦ ਆਵੇ, ਭਾਵੇਂ 3 ਮਹੀਨੇ ਬਾਅਦ ਆਵੇ, ਜੇ 2 ਮਹੀਨੇ ਬਾਅਦ ਵੀ 240 ਕੁਆਂਟਲ ਡਿਸਟਰੀਬਿਊਟ ਕਰਦਾ ਕੋਈ ਵੀ ਆਪਣਾ ਡਿਪੋ ਹੋਲਡਰ, ਤਾਂ ਇਹਨੂੰ ਕਰ ਲਓ ਜੀ ਤੁਸੀਂ 50 ਦੇ ਨਾਲ ਗੁਣਾ, ਤਾਂ ਲਗਭਗ 12,000 ਰੁਪਈਆ ਤੁਹਾਨੂੰ ਇਹ, ਜੇ ਤੁਸੀਂ ਮਹੀਨੇ ਬਾਅਦ ਤੁਸੀਂ ਵੰਡ ਸਕਦੇ ਹੋ, ਵੰਡਦੇ ਹੋ, ਸਰਕਾਰ ਵੱਲੋਂ ਆ ਜਾਂਦੀ ਆ, ਤਾਂ ਤੁਹਾਡਾ 12,000 ਰੁਪਏ ਮਹੀਨੇ ਦਾ ਬਣ ਜਾਂਦਾ। ਜੇਕਰ 2 ਮਹੀਨੇ ਬਾਅਦ ਵੰਡ ਹੁੰਦੀ ਆ ਤਾਂ 12,000 ਰੁਪਈਆ ਹੀ ਤੁਹਾਡਾ 2 ਮਹੀਨੇ ਦਾ ਬਣਦਾ। ਜੇਕਰ 3 ਮਹੀਨੇ ਬਾਅਦ ਵੰਡ ਹੁੰਦੀ ਆ, ਸਰਕਾਰ ਕਣਕ 3 ਮਹੀਨੇ ਬਾਅਦ ਭੇਜਦੀ ਆ, ਤਾਂ ਤੁਹਾਡਾ 3 ਮਹੀਨੇ ਦਾ 12,000 ਰੁਪਈਆ ਬਣਦਾ। ਪਰ ਇਹਦਾ ਇੱਕ ਦੋ ਤਿੰਨ ਚੀਜ਼ਾਂ 'ਚ ਫਾਇਦਾ ਵੀ ਆ, ਨੁਕਸਾਨ ਵੀ ਆ। ਜੇ ਤਾਂ ਮਹੀਨੇ ਵਧੀ ਜਾਣਗੇ, ਤੁਹਾਡੀ ਤਨਖਾਹ ਘਟੀ ਜਾਵੇਗੀ। ਜੇਕਰ ਹਰ ਮਹੀਨੇ ਤਨਖਾਹ ਆ ਜਾਏਗੀ, ਰਾਸ਼ਨ ਆ ਜਾਏਗਾ, ਤਾਂ ਤੁਹਾਡੇ ਵਧੀਆ ਇਨਕਮ ਦਾ ਸੋਰਸ ਬਣ ਸਕਦਾ। ਤੀਜੀ ਗੱਲ, ਇਹਦੇ ਲਈ ਤੁਹਾਨੂੰ 24 ਘੰਟੇ ਡਿਪੂ ਵਿੱਚ ਹਾਜ਼ਰ ਰਹਿਣ ਦੀ ਜ਼ਰੂਰਤ ਨਹੀਂ ਹੈ। ਸੋ ਇਹ ਸਾਰਾ ਕੁਝ ਸੀ ਜੀ ਇਹਦੀ ਪੂਰੀ ਡਿਟੇਲ। ਮੈਨੂੰ ਲੱਗਦਾ ਹੁਣ ਬਹੁਤ ਕੁਝ ਗੱਲਾਂ ਤੁਹਾਡੀਆਂ ਕਲੀਅਰ ਹੋ ਗਈਆਂ ਹੋਣਗੀਆਂ। ਜੇਕਰ ਕੋਈ ਕੈਂਡੀਡੇਟ ਇਸ ਨੂੰ ਅਪਲਾਈ ਕਰਨਾ, ਹਾਂ, ਇੱਕ ਗੱਲ ਲਾਸਟ ਵਿੱਚ ਰਹਿ ਗਈ ਕਿ ਜੇਕਰ ਤੁਹਾਡੀ ਪੰਚਾਇਤ ਜਾਂ ਐਮਸੀ 3-4 ਮੈਂਬਰਾਂ ਨੂੰ ਦਾ ਮਤਾ ਪਾ ਕੇ ਭੇਜ ਦਿੰਦੇ ਨੇ, ਉਹਨਾਂ ਦੀ ਸਿਲੈਕਸ਼ਨ ਦਾ ਆਧਾਰ ਕੀ ਹੋਵੇਗਾ? ਤਾਂ ਉਹ ਕੀ ਕਰਨਗੇ ਜੀ, ਉਹ ਸਿਲੈਕਸ਼ਨ ਭੇਜਣਗੇ ਅੱਗੇ, ਮੈਰਿਟ ਬਣਾਉਣਗੇ ਤੁਹਾਡੀ ਕੁਆਲੀਫਿਕੇਸ਼ਨ ਦੇ ਅਕੋਰਡਿੰਗ, ਜਾਂ ਕੁਝ ਹੋਰ ਚੀਜ਼ਾਂ ਵੀ ਦੇਖ ਲੈਣਗੇ, ਕੈਟਾਗਰੀ ਦੇਖ ਲੈਣਗੇ ਤੁਹਾਡੀ, ਹੈ ਨਾ। ਉਹ ਸਾਰਾ ਕੁਝ ਦੇਖ ਕੇ ਫਿਰ ਤੁਹਾਨੂੰ ਫਾਈਨਲ ਸਿਲੈਕਸ਼ਨ ਕਰਨਗੇ ਕਿ ਕਿਹੜਾ ਕੈਂਡੀਡੇਟ ਇਹਦੇ ਲਈ ਐਲੀਜੀਬਲ ਹੋਇਆ ਹੈ ਜਾਂ ਕਿਹੜੇ ਕੈਂਡੀਡੇਟ ਨੂੰ ਇਹ ਡਿਪੂ ਦੀ ਅਸਾਮੀ ਲਈ ਚੁਣਿਆ ਗਿਆ ਹੈ। ਜੇਕਰ ਇੱਕੋ ਅਸਾਮੀ ਲਈ ਇੱਕੋ ਵਿਅਕਤੀ ਜਾਂਦਾ ਤਾਂ ਉਹ ਇੱਕ ਨੂੰ ਹੀ ਜਿਹੜਾ ਰਾਸ਼ਨ ਡਿਪੂ ਮਿਲ ਜਾਂਦਾ। ਹੁਣ ਤੁਸੀਂ ਆਪਣੇ ਆਪਣੇ ਜ਼ਿਲ੍ਹੇ ਦਾ ਜੇਕਰ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਉਹਦੇ ਆਪਣੇ ਆਪਣੇ ਜ਼ਿਲ੍ਹੇ ਦੀ ਫਾਈਲ ਓਪਨ ਕਰ ਲਿਓ, ਉਹਦੇ ਵਿੱਚ ਆਪਣੇ ਪਿੰਡ ਦਾ ਜਾਂ ਸ਼ਹਿਰ ਦਾ ਲੱਭ ਲਿਓ ਕਿ ਤੁਹਾਡੇ ਪਿੰਡ ਜਾਂ ਸ਼ਹਿਰ ਜਾਂ ਵਾਰਡ ਦੀ ਅਸਾਮੀ ਹੈਗੀ ਆ ਜਾਂ ਨਹੀਂ ਹੈਗੀ। ਜੇਕਰ ਹੈਗੀ ਆ ਤਾਂ ਤੁਸੀਂ ਉੱਥੇ ਅਪਲਾਈ ਕਰ ਸਕਦੇ ਹੋ। ਇਹ ਸਾਰਾ ਕੁਝ ਮੈਨੂੰ ਲੱਗਦਾ ਹੁਣ ਤੁਹਾਨੂੰ ਸਾਰਾ ਕੁਝ ਸਪਸ਼ਟ ਹੈ। ਇਸ ਤੋਂ ਵੱਧ ਹੁਣ ਜੇਕਰ ਤੁਸੀਂ ਕੋਈ ਜਾਣਕਾਰੀ ਲੈਣੀ ਹੋਈ ਤਾਂ ਤੁਸੀਂ ਆਪਣੇ, ਜੇਕਰ ਤੁਸੀਂ ਇੰਟਰਸਟਿਡ ਹੋਏ ਇਹ ਚੀਜ਼ ਅਪਲਾਈ ਕਰਨ ਦੇ ਲਈ, ਤਾਂ ਤੁਸੀਂ ਆਪਣੇ ਦਫ਼ਤਰ ਦੇ ਵਿੱਚ, ਜਿਹੜਾ ਜ਼ਿਲ੍ਹੇ ਦਾ ਦਫ਼ਤਰ ਤੁਹਾਡਾ ਫੂਡ ਸਪਲਾਈ ਦਾ, ਉੱਥੇ ਤੁਸੀਂ ਜਾ ਕੇ ਹੋਰ ਜਾਣਕਾਰੀ ਆਪਣੀ ਪਤਾ ਕਰ ਦਿਓ। ਜ਼ਿਲ੍ਹਾ ਕੰਟਰੋਲਰ ਖੁਰਾਕ ਸਿਵਲ ਸਪਲਾਈ ਖਪਤਕਾਰ ਮਾਮਲੇ, ਜਿਹੜਾ ਵੀ ਤੁਹਾਡਾ ਜ਼ਿਲ੍ਹਾ, ਉੱਥੇ ਜਾ ਕੇ ਵਰਕਿੰਗ ਡੇ ਦੇ ਵਿੱਚ ਤੁਸੀਂ ਆਪਣਾ ਪਤਾ ਕਰ ਲਿਓ। ਬਰਨਾਲੇ ਦੀ 25/9 ਆ, ਕੁਝ ਕੁ ਜ਼ਿਲ੍ਹਿਆਂ ਦੀ 25/9 ਲਾਸਟ ਆ ਤੇ ਕੁਝ ਦੀ ਹੈ ਸ਼ਾਇਦ 27 ਜਾਂ 29। ਸੋ ਮੈਨੂੰ ਲੱਗਦਾ ਸਾਰਾ ਕੁਝ ਕਲੀਅਰ ਹੈ। ਧੰਨਵਾਦ ਜੀ।